congress ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੀ ED ਦੇ ਵੱਲੋਂ ਗ੍ਰਿਫਤਾਰੀ ਹੋਈ ਸੀ। ਉਸ ਮਾਮਲੇ ਦੇ ਵਿੱਚ ਮੁੱਢਲੀ ਪੁੱਛਗਿੱਛ ਦੇ ਵਿੱਚ ਵੱਡੇ ਖੁਲਾਸੇ ਸਾਹਮਣੇ ਆਏ ਨੇ। ਕਿਹੜੇ ਖੁਲਾਸੇ ਕੀਤੇ ਨੇ ED ਦੇ ਅੱਗੇ ਸਾਧੂ ਸਿੰਘ ਧਰਮਸੋਤ ਨੇ ਤੇ ਕਿੰਨੀਆਂ ਕੁ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੱਧਦੀਆਂ ਨਜ਼ਰ ਆ ਰਹੀਆਂ ਨੇ, ਅੱਗੇ ਕੀ ਕੁਝ ਰਹਿ ਸਕਦਾ ਇਸ ਕੇਸ ਦੇ ਵਿੱਚ? ਤੇ ਨਾਲ ਹੀ ਗੱਲ ਕਰਾਂਗੇ, ਨਵਜੋਤ ਸਿੰਘ ਸਿੱਧੂ ਦੇ ਵੱਲੋਂ ਵੀ ਇੱਕ ਵੱਡਾ ਧਮਾਕਾ ਕੀਤਾ ਗਿਆ ਹੈ। ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਨਵਜੋਤ ਸਿੱਧੂ ਨੇ ਵਧਾ ਦਿੱਤੀਆਂ ਨੇ। ਇੱਕ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਜਿਹੜਾ ਸਖਤੀ ਦਿਖਾਈ ਹੈ, ਪੂਰਾ ਮਾਮਲਾ ਕੀ ਹੈ ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਬਹੁਤ ਧੰਨਵਾਦ ਚੱਠਾ ਸਾਹਿਬ, ਮੇਰੇ ਵੱਲੋਂ ਸਮੁੱਚੇ ਸਰੋਤਿਆਂ ਨੂੰ ਬਹੁਤ ਬਹੁਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਨਪੁਰ ਸਾਹਿਬ, ਸਾਧੂ ਸਿੰਘ ਧਰਮਸੋਤ ਦੀ ਗ੍ਰਿਫਤਾਰੀ ਹੋਈ ਹੈ, ਪਹਿਲਾਂ ਵਿਜੀਲੈਂਸ ਵੱਲੋਂ ਹੁੰਦੀ ਰਹੀ ਹੈ, ਹੁਣ ED ਨੇ ਗ੍ਰਿਫਤਾਰੀ ਕੀਤੀ ਹੈ, ਤਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਕਿਹੜੇ ਖੁਲਾਸੇ ਕੀਤੇ ਨੇ ਧਰਮਸੋਤ ਨੇ?
ਚੱਠਾ ਸਾਹਿਬ, ਗੁਰਬਾਣੀ ਦਾ ਪ੍ਰਮਾਣ ਹੈ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਰੁੱਖੀ ਸੁੱਕੀ ਖਾ ਕੇ ਠੰਡਾ ਪਾਣੀ ਪੀ, ਨਾ ਵੇਖ ਪਰਾਈ ਚੋਪੜੀ ਨਾ ਤਰਸਾ। ਜਿਹੜੇ ਲੋਕਾਂ ਨੇ ਪਿਛਲੀ ਸਰਕਾਰ ਸਮੇਂ ਜਾਂ ਕਿਸੇ ਟਾਈਮ ਵੀ ਸੱਤਾ ਦੇ ਟਾਈਮ ਦੇਸ਼ ਨੂੰ, ਪੰਜਾਬ ਨੂੰ ਲੁੱਟਿਆ, ਉਹਨਾਂ ਨੂੰ ਲੇਖਾ ਦੇਣਾ ਪਊਗਾ ਔਰ ਦੇ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜੰਗਲਾਤ ਮੰਤਰੀ ਰਹੇ ਸਾਧੂ ਸਿੰਘ ਧਰਮਸੋਤ ED ਨੇ ਕੱਲ੍ਹ ਜਲੰਧਰ ਤੋਂ ਫਿਰ ਗ੍ਰਿਫਤਾਰ ਕਰ ਲਿਆ, ਕਿਉਂਕਿ ED ਨੇ ਉਹਨਾਂ ਨੂੰ ਪਹਿਲਾਂ ਦੋ ਵਾਰ ਸੰਮਨ ਭੇਜੇ ਸੀ। ਇੱਕ ਸੰਮਨ ਦੇ ਵਿੱਚ ਉਹ ਹਾਜ਼ਰ ਹੋਏ ਸੀਗੇ, ਦੁਬਾਰਾ ਉਹਨਾਂ ਨੂੰ ਫਿਰ ਬੁਲਾਇਆ ਸੀ, ਲੇਕਿਨ ਕੋਈ ਠੋਸ ਸਬੂਤ ਨਾ ਦੇਣ ਕਰਕੇ ਕੱਲ੍ਹ ED ਨੇ ਸ਼ਾਮ ਨੂੰ ਉਹਨਾਂ ਨੂੰ ਜਲੰਧਰ ਰੱਖਿਆ। ਇਹਨਾਂ ਨੂੰ ਪਹਿਲਾਂ ਵੀ ਜਦੋਂ ਸਰਕਾਰ ਬਣੀ ਸੀ ਭਗਵੰਤ ਮਾਨ ਦੀ, ਉਸ ਟਾਈਮ ਵੀ ਇਹਨਾਂ ਨੂੰ ਆਮਦਨ ਤੋਂ ਵੱਧ ਸਰੋਤਾਂ ਨੂੰ ਮੁੱਖ ਰੱਖਦੇ ਹੋਏ ਗ੍ਰਿਫਤਾਰ ਕੀਤਾ ਤੇ ਕਾਫੀ ਦੇਰ ਇਹ ਜੇਲ੍ਹ ਦੇ ਵਿੱਚ। ਇਹਨਾਂ ਉੱਤੇ ਦੋਸ਼ ਸੀ ਕਿ 2016 ਤੋਂ ਲੈ ਕੇ 31 ਮਾਰਚ 2022 ਤੱਕ ਇਹ ਜੰਗਲਾਤ ਮੰਤਰੀ ਰਹੇ। ਇਹਨਾਂ ਦੀ ਉਸ ਟਾਈਮ ਜਿਹੜੀ ਆਮਦਨ ਇਹਨਾਂ ਨੇ ਦਿਖਾਈ ਸੀ 2 ਕਰੋੜ 37 ਲੱਖ ਰੁਪਈਆ ਇਹਨਾਂ ਦੀ ਆਮਦਨ ਸੀ, ਲੇਕਿਨ ਇਹਨਾਂ ਨੇ ਖਰਚ ਕਿੰਨਾ ਕੀਤਾ? 8 ਕਰੋੜ 76 ਲੱਖ ਰੁਪਈਆ ਇਹਨਾਂ ਨੇ ਖਰਚ ਕੀਤਾ। ਉਸ ਨੂੰ ਦੇਖ ਕੇ ਹੀ ਵਿਜੀਲੈਂਸ।
ਉਹ ਕਾਫੀ ਦੇਰ ਜੇਲ੍ਹ 'ਚ ਰਹਿਣ ਤੋਂ ਬਾਅਦ ਇਹ ਜ਼ਮਾਨਤ ਦੇ ਉੱਤੇ ਆਏ ਤੇ ਇਹਨਾਂ ਦੇ ਉੱਤੇ ਮਨੀ ਲਾਂਡਰਿੰਗ ਦਾ ਤੇ ਹੋਰ ਵੀ ਬਹੁਤ ਸਾਰੇ ਕੇਸ ਨੇ। ਮੈਂ ਜਿੱਦਾਂ ਪਹਿਲਾਂ ਕਿਹਾ ਵੀ ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ। ਜਿਹੜਾ ਬੰਦਾ ਇੱਕ ਸਿਆਸਤ ਤੋਂ ਪਹਿਲਾਂ ਕੀ ਕਰਦਾ ਸੀ, ਇੱਕ ਆਮ ਜਦੋਂ ਪਿੰਡਾਂ 'ਚ ਖਾੜੇ ਲੱਗਦੇ ਨੇ, ਚਾਰ ਨੱਚਦੇ ਨੇ, ਉਹਨਾਂ ਦੇ ਵਿੱਚ ਕਿਉਂਕਿ ਇਹ ਸੰਬੰਧ ਬਾਜੀਗਰ ਬਰਾਦਰੀ ਨਾਲ ਰੱਖਦੇ, ਬਾਜੀਗਰ ਢੋਲ ਤੇ ਨੱਚਣਾ, ਵਜਾਉਣਾ, ਗਿੱਧਾ ਪਾਉਣਾ, ਬੋਲੀਆਂ ਪਾਉਣੀਆਂ ਆਮ, ਉਹਨਾਂ ਦੇ ਵਿੱਚ ਇਹਦਾ ਬਹੁਤ ਵਧੀਆ ਰੋਲ ਸੀ। ਆਪ ਇਹੀ ਕਹਿੰਦੇ ਸੀ ਵੀ ਜਿੰਨਾ ਵਧੀਆ ਡਾਂਸ ਧਰਮਸੋਤ ਕਰ ਸਕਦਾ ਬਾਜੇ ਦੇ ਉੱਤੇ, ਢੋਲ ਦੇ ਉੱਤੇ। ਪਰ ਉਹੀ ਨਾਚ ਇਹਨੇ ਸਰਕਾਰ ਦੇ ਵਿੱਚ ਆ ਕੇ ਵੀ ਕਰਿਆ ਕਿ ਸਭ ਤੋਂ ਪਹਿਲਾਂ ਸਰਕਾਰ ਬਦਲਣ ਤੋਂ ਬਾਅਦ ਇਸੇ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਉਹ ਜਿਹੜੀ ਇਨਕੁਆਰੀ ਹੈਗੀ ਹੈ, ਕਿਉਂਕਿ ED ਨੂੰ ਤਸੱਲੀ ਨਹੀਂ ਹੋਈ ਬਈ ਇੱਕ ਬੰਦਾ ਸਾਈਕਲ ਤੋਂ ਇੱਕ ਹਵਾਈ ਜਹਾਜ਼ ਤੱਕ ਪਹੁੰਚ ਜੇ, ਕਿਵੇਂ ਪਹੁੰਚ ਸਕਦਾ? ਤੇ ED ਨੇ ਜਿਹਦੀ ਵਿਜੀਲੈਂਸ ਦੀ ਇਨਕੁਆਰੀ ਸੀਗੀ ਸਾਰੀਆਂ, ਉਹ ਅਦਾਲਤ ਦੇ ਵਿੱਚ ਕੇਸ ਪਾ ਕੇ ਉਹ ਸਾਰੀਆਂ ਜਿਹੜੀਆਂ ਸੀਗੀਆਂ ਫਾਈਲਾਂ, ਇਨਕੁਆਰੀਆਂ ਤੇ ਜੋ ਉਹਨਾਂ ਨੂੰ ਚਲਾਨ ਪੇਸ਼ ਹੋਏ ਸੀ ਜਾਂ ਜੋ ਗਵਾਹ ਭੁਗਤੇ ਸੀ, ਜੋ ਉਹ ਸਾਰਾ ਰਿਕਾਰਡ ਹੈ ਜਿਹੜਾ ਉਹ ED ਨੇ ਆਪਣੇ ਕੋਲ ਲੈ ਲਿਆ। ਲੈਣ ਤੋਂ ਬਾਅਦ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ। ਪੇਸ਼ ਕਰਨ ਤੋਂ ਬਾਅਦ ਹੋਰ ਰਿਮਾਂਡ ਇਹਨਾਂ ਦੇ ਕਿਸੇ ਬੜੇ
ਹਰਪ੍ਰੀਤ ਸਾਹਿਬ, ਤੁਸੀਂ ਕੀ ਮੰਨਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਿੱਚ ਰਹਿੰਦਿਆਂ ਸਾਧੂ ਸਿੰਘ ਧਰਮਸੋਤ ਦੇ ਵੱਲੋਂ ਇਸ ਤਰੀਕੇ ਦੇ ਕਥਿਤ ਘਪਲੇ ਕੀਤੇ ਗਏ ਸੀ ਵੀ ਜਿਹੜਾ ਹੁਣ ਉਹ ED ਨੂੰ ਸਬੂਤ ਹੀ ਨਹੀਂ ਦੇ ਸਕੇ, ਜਿਹੜੇ ਉਹਨਾਂ ਨੇ ਅੰਕੜੇ ਮੰਗੇ ਸੀਗੇ, ਜਿਹੜਾ ਉਹਨਾਂ ਨੇ ਜਵਾਬ ਮੰਗਿਆ ਸੀ, ਸੰਤੁਸ਼ਟੀਪੂਰਨ ਜਵਾਬ ਹੀ ਨਹੀਂ ਦੇ ਸਕੇ?
ਚੱਠਾ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਸਮੇਂ ਦੇ ਵਿੱਚ ਆਪਣੇ ਜਿੰਨੇ ਵੀ ਮੰਤਰੀ ਸਨ ਸਾਰਿਆਂ ਨੂੰ ਫ੍ਰੀ ਹੈਂਡ ਛੱਡਿਆ ਹੋਇਆ ਸੀ ਭਈ ਇਹ ਵਗਦੀ ਗੰਗਾ, ਲਾ ਲਓ ਗੋਤੇ, ਭਰ ਲਓ ਖਜ਼ਾਨੇ, ਮੁੜ ਕੇ ਸਮਾਂ ਆਉਣਾ ਜਾਂ ਨਹੀਂ। ਪਰ ਜਿਸ ਬੰਦੇ ਨੇ ਇੰਨੀ ਖੁੱਲ੍ਹ ਦਿੱਤੀ ਹੋਵੇ ਉਸੇ ਦੇ ਖਿਲਾਫ ਬਗਾਵਤ ਪੈਦਾ ਹੋ ਜੇ ਤੇ ਉਹਨੂੰ ਪਾਰਟੀ ਛੱਡਣੀ ਪਈ। ਉਹ ਜਾਂਦਾ ਹੋਏ ਗੱਲ ਕਹਿ ਗਿਆ ਸੀ ਕਿ ਮੇਰੇ ਕੋਲ ਮੰਤਰੀਆਂ ਦੀਆਂ ਫਾਈਲਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਕਰਪਸ਼ਨਾਂ ਕੀਤੀਆਂ ਨੇ, ਕਿਉਂਕਿ ਉਹ ਛੱਡ ਕੇ BJP ਤੇ ਇਸ ਲਈ ਕੋਈ ਤਸੱਲੀ ਬਖਸ਼ ਜਵਾਬ ਨਾ ਦੇ, ਕਿਉਂਕਿ ਇਹਨਾਂ ਤੇ ਦੋਸ਼ ਸੀਗਾ ਕਿ ਇਹ ਇੱਕ DFO ਦੀ ਬਦਲੀ ਕਰਾਉਣ ਦੇ ਵਾਸਤੇ 10 ਲੱਖ ਤੋਂ ਲੈ ਕੇ 20 ਲੱਖ ਰੁਪਏ DFSO ਦੀ ਬਦਲੀ ਰਹੇ ਨੇ। ਜੇ ਇੱਕ ਰੇਂਜਰ ਦੀ ਬਦਲੀ ਕਰਾਉਣੀ ਹੈ ਉਹਦੇ ਵਿੱਚ 5 ਲੱਖ ਰੁਪਏ ਤੋਂ ਲੈ ਕੇ 8 ਲੱਖ ਰੁਪਏ ਖਰਚ ਲੈਂਦੇ ਸਨ। ਇੱਥੇ ਤੱਕ ਕਿ ਇਹਨਾਂ ਨੇ ਦਰਖਤ ਵੱਢ ਕੇ ਉਹਨਾਂ ਨੂੰ ਵੇਚਿਆ, ਉਹਨਾਂ ਨੂੰ ਵੇਚਿਆ ਵੀ, ਮੁੜ ਕੇ ਦਰਖਤਾਂ ਦੇ ਜਿਹੜੇ ਸੀਗੇ ਉਹ ਰਾਖੀ ਕਰਨ ਵਾਸਤੇ ਬਣਦੇ ਆ, ਗਾਰਡ ਬਣਦੇ ਆ, ਉਹ ਵੀ ਬਹੁਤ ਘਪਲੇ। ਇੱਥੇ ਹੀ ਘਪਲਿਆਂ ਦੀ ਬਸ ਨਹੀਂ ਕਿ ਜਿਹੜਾ ਵਜ਼ੀਫਾ ਘੁਟਾਲਾ ਸੀ ਉਹਦੇ ਵਿੱਚ ਵੀ ਪੈਸੇ ਇਹਨਾਂ ਨੇ ਖਾਧੇ, ਉਹ ਵੀ ਇਨਕੁਆਰੀ, ਉਹ ਜਿੰਨੀਆਂ ਇਨਕੁਆਰੀਆਂ ਦਾ ਪਲੰਦਾ ਸੀਗਾ ਉਹ ED ਨੇ ਸਾਰਾ ਵਿਜੀਲੈਂਸ ਲੈ ਲਿਆ। ਵਿਜੀਲੈਂਸ ਲੈਣ ਤੋਂ ਬਾਅਦ ਹੁਣ ਅੱਜ ਇਹਨਾਂ ਦਾ ਰਿਮਾਂਡ ਲਿਆ ਜਾਊਗਾ। ਉਸ ਰਿਮਾਂਡ ਦੇ ਵਿੱਚ ਵਿਜੀਲੈਂਸ ਇਹਨਾਂ ਤੋਂ ਹੋਰ ਵੀ ਹੋ, ਪਰ ਇਹਦੇ ਨਾਲ ਮਹਿਕਮੇ ਦੇ ਵਿੱਚ ਬਹੁਤ ਹੀ ਹਫੜਾ ਦਫੜੀ ਮਚੀ।
ਈਡੀ
ਕਿਉਂ ਇਸ ਤੋਂ ਪਹਿਲਾਂ DFO Manpreet Singh ਤੇ ਠੇਕੇਦਾਰ ਹਰਮਿੰਦਰ ਸਿੰਘ ਨੇ ਇੱਕ ਸੀਟਿੰਗ ਪ੍ਰੈਸ 'ਚ ਪਰਦਾ ਫਾਸ਼ ਕੀਤਾ ਸੀ ਕਿ ਮੰਤਰੀ ਕਿਵੇਂ ਪੈਸੇ ਲੈਂਦਾ ਇੱਕ ਫਾਰਮ ਨੂੰ ਖਾਲੀ ਕਰਾਉਣ ਦੇ ਲਈ ਇਹਨੇ 2 ਲੱਖ ਦੀ ਮੰਗ ਕੀਤੀ ਉਹ ਸੀਟਿੰਗ। ਤੇ ਇਹ ਕਹਾਣੀ ਸਾਰੀ ਉੱਥੋਂ ਸ਼ੁਰੂ ਹੁੰਦੀ ਹੈ। ਪਰ ਜਿੱਦਾਂ ਕਹਿੰਦੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਕਿੱਥੇ ਤੱਕ ਬੰਦਾ ਹੇਰਾ ਫੇਰੀਆਂ, ਬੇਈਮਾਨੀਆਂ, ਠੱਗੀਆਂ ਮਾਰੇਗਾ? ਇੱਕ ਦਿਨ ਉਹ ਪ੍ਰਮਾਤਮਾ ਦੇ ਕਾਨੂੰਨ ਵਾਂਗੂ ਉਹ ਸਕੰਜੇ ਦੇ ਵਿੱਚ ਆ ਹੀ ਜਾਂਦਾ। ਇਹਦੇ ਸਕੰਜੇ 'ਚ ਆਉਣ ਨਾਲੋਂ ਬਾਕੀ ਕਾਂਗਰਸੀ ਨੇ ਜਿਹੜੇ ਕਰਪਸ਼ਨਾਂ ਦੇ ਕੇਸਾਂ ਦੇ ਵਿੱਚ ਪਹਿਲਾਂ ਫਸੇ ਹੋਏ ਨੇ ਜਾਂ ਜਿਨ੍ਹਾਂ ਦੀਆਂ ਫਾਈਲਾਂ ਚੱਲ ਰਹੀਆਂ ਨੇ, ਉਹਨਾਂ ਦਾ ਵੀ ਅਜੇ ਰੇੜਕਾ ਵਿੱਚ ਹੈ। ਉਹਨਾਂ ਨੂੰ ਵੀ ਕੱਲ੍ਹ ਦੀ ਜਿਹੜੀ ਨੀਂਦ ਹਰਾਮ ਹੋਈ ਹੋਈ ਹੈ, ਉਹ ਆਪਣੇ ਘਰ ਨਹੀਂ ਸੌਂ ਰਹੇ, ਉਹ ਕਿਤੇ ਨਾ ਕਿਤੇ ਇਹੋ ਜਿਹੇ ਘੁਲਣੇ ਵਿੱਚ ਬੈਠੇ ਨੇ, ਕੋਈ ਸਾਡਾ ਵੀ ਪਤਾ ਲੱਗੇ। ਘੜੀ ਘੜੀ ਅਜਿਹੇ ਨੰਬਰਾਂ ਤੋਂ ਆਪਣੇ ਘਰ ਪੁੱਛਦੇ ਨੇ, ਕੋਈ ED ਵਾਲਾ ਤਾਂ ਨਹੀਂ ਆਇਆ, ਕੋਈ ਪੁਲਿਸ ਵਾਲਾ ਤਾਂ ਨਹੀਂ ਆਇਆ, ਕੋਈ ਪੁੱਛਣ ਵਾਲਾ ਤਾਂ ਨਹੀਂ ਆਇਆ। ਆਖਰ ਜਿਹੜਾ ਬੰਦੇ ਦਾ ਬੇਈਮਾਨੀ ਨਾਲ ਪੈਸਾ ਕਮਾਇਆ ਹੋਇਆ ਉਹਦੀ ਉਹ ਨੀਂਦ ਹਰਾਮ ਕਰ ਦਿੰਦਾ। ਇਸ ਲਈ ਹੱਕ ਦੀ ਕਮਾਈ ਦੇ ਵਿੱਚ ਫਲ ਹੈ। ਬਾਕੀ ਲੋਕ ਵੀ ਨੇ, ਬਾਕੀ ਮੰਤਰੀ ਵੀ ਨੇ, ਬਾਕੀ ਅਫਸਰ ਵੀ ਬਹੁਤ ਇਹੋ ਜਿਹੇ ਹੈਗੇ ਨੇ ਜਿਹੜੇ ਕਿ ਉਸ ਦੇ ਭਾਣੇ ਨੂੰ ਮੰਨ ਕੇ ਸਿਰਫ ਜੋ ਉਹਨਾਂ ਨੂੰ ਮਿਲਣ ਉਹ ਕਰਦੇ ਨੇ। ਲੇਕਿਨ ਜ਼ਿਆਦਾ ਬਹੁ ਗਿਣਤੀ ਉਹਨਾਂ ਲੋਕਾਂ ਦੀ ਹੈ ਜਿਹੜੇ ਕਹਿੰਦੇ ਆ ਵੀ ਇੱਕ ਦਿਨ ਦੇ ਵਿੱਚ ਅਮੀਰ ਬਣ ਜਾਓ, ਮੁੜ ਕੇ ਸਮਾਂ ਨਾ ਮਿਲੇ। ਇਹ ਮੌਜੂਦਾ ਸਰਕਾਰ ਦੇ ਵਿੱਚ ਵੀ ਇਸ ਤਰ੍ਹਾਂ ਹੀ ਚੱਲ ਰਿਹਾ ਹੈ। ਜਦੋਂ ਅਗਲਾ ਸਮਾਂ ਆਊਗਾ ਲੇਖਾ ਇਹਨਾਂ ਨੂੰ ਵੀ ਦੇਣਾ ਪਊਗਾ।
ਬਿਲਕੁਲ, ਤੇ ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦਾ ਰੋਲ ਆ ਜਿਹੜਾ partapbajwa ਤੇ rajawarring ਦੇ ਨਾਲੋਂ ਜ਼ਿਆਦਾ ਨਵਜੋਤ ਸਿੰਘ ਸਿੱਧੂ ਨਿਭਾਉਂਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਦੀ ਪਟੀਸ਼ਨ ਦੇ ਉੱਤੇ ਵੱਡਾ ਐਕਸ਼ਨ ਹੋਇਆ ਪੰਜਾਬ ਸਰਕਾਰ ਤੇ, ਕਿਵੇਂ ਦੇਖਦੇ ਹੋ, ਪੂਰਾ ਮਾਮਲਾ ਕੀ ਹੈ?
ਚੱਠਾ ਸਾਹਿਬ, ਨਵਜੋਤ ਸਿੰਘ ਇੱਕ ਹਰਫਨ ਮੌਲਾ ਲੀਡਰ ਨੇ ਤੇ ਬਾਕੀ ਪਾਰਟੀ ਤੋਂ ਅਲੱਗ ਹੀ ਚੱਲਦੇ ਨੇ, ਉਹਨਾਂ ਦੀ ਲੀਲਾ ਨਿਆਰੀ ਹੈ। ਉਹਨਾਂ ਨੇ congress ਤੋਂ ਬਾਗੀ ਸਮਝ ਲਓ ਜਾਂ ਉਹਨਾਂ ਦੀ ਆਪਣੀ ਲਾਈਨ ਸਮਝੋ, ਉਹਨਾਂ ਨੇ ਹਲਕੇ ਦੇ ਵਿੱਚ ਅਲੱਗ-ਅਲੱਗ ਰਹਿ ਰੱਖੀਆਂ ਜਿਹਦੇ ਵਿੱਚ ਕਾਂਗਰਸੀ ਬਹੁਤ ਇਤਰਾਜ਼ ਕਰਦੇ ਨੇ। ਉਹ ਤਾਂ ਇੱਥੇ ਵੀ ਤੱਕ ਵੀ ਕਹਿ ਗਏ ਕਿ ਪਹਿਲੀ ਜਿਹੜੀ ਸਰਕਾਰ ਸੀ ਉਹ 80-20 ਸੀ, ਫਿਰ ਉਸ ਤੋਂ ਬਾਅਦ 25 ਹੈ। ਇਹ ਸਰਕਾਰ ਦੇ ਵਿੱਚ ਵੀ ਘਪਲਾਬਾਜ਼ੀ ਚੱਲ ਰਹੀ ਹੈ ਇਹਨਾਂ ਦੇ। ਉਹਨਾਂ ਨੇ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਕਿ ਰੋਪੜ ਦੇ ਵਿੱਚ ਬਹੁਤ ਹੀ ਥੋੜੀ ਜਗ੍ਹਾ ਹੈ, ਜਿਹੜੀ ਬਹੁਤ ਹੀ ਉੱਥੇ ਇੱਕ ਨਜਾਇਜ਼ ਮਾਈਨਿੰਗ ਹੋ ਰਹੀ ਹੈ ਔਰ ਮੰਤਰੀ ਦੇ ਅੱਖ ਦੇ ਥੱਲੇ ਹੋ ਰਹੀ ਹੈ, ਅੱਖਾਂ ਦੇ ਨੀਚੇ ਹੋ ਰਹੀ ਹੈ, ਕੋਈ ਕਾਰਵਾਈ ਨਹੀਂ ਹੋ ਰਹੀ। ਹਾਈ ਕੋਰਟ ਨੇ ਉਹਦੇ ਉੱਤੇ ਪਟੀਸ਼ਨ ਤੇ ਕਾਰਵਾਈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ punjab ਸਰਕਾਰ ਤੇ ਡੀਸੀਆਂ ਨੂੰ ਨੋਟਿਸ ਜਾਰੀ ਕੀਤੇ ਨੇ ਕਿ ਤੁਸੀਂ 11 ਮਾਰਚ ਪਹਿਲਾਂ ਪਹਿਲਾਂ 11 ਮਾਰਚ ਤਰੀਕ ਨੂੰ ਮੈਨੂੰ ਸਾਰਾ ਰਿਕਾਰਡ ਦਿਓ, ਇਹ ਮਾਈਨਿੰਗ ਕਿਉਂ ਹੋ ਰਹੀ ਹੈ, ਕਿੱਥੇ ਹੋ ਰਹੀ ਹੈ, ਸਰਕਾਰ ਕਿੱਥੇ ਸੁੱਤੀ ਪਈ। ਚੱਠਾ ਸਾਹਿਬ, ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਜੇ ਸਾਡੀ ਸਰਕਾਰ ਬਣ ਗਈ ਅਸੀਂ 20,000 ਕਰੋੜ ਰੁਪਈਆ ਸਾਲ ਦੇ ਵਿੱਚ ਮਾਈਨਿੰਗ ਤੋਂ ਕਮਾਵਾਂਗੇ। 20,000 ਕਰੋੜ ਵਿੱਚੋਂ ਉਹਨਾਂ ਸਰਮਾਏਦਾਰ, ਉਹਨਾਂ ਮੰਤਰੀਆਂ, ਉਹਨਾਂ ਲੁਟੇਰਿਆਂ ਦੀ ਜੇਬ ਚੋਂ ਕੱਢ ਕੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ। 2 ਸਾਲ ਹੋ ਗਏ ਸਰਕਾਰ ਬਣੀ ਨੂੰ, ਤੇ 20,000 ਕਰੋੜ ਨੂੰ ਕਰੀਏ 2 ਸਾਲ ਦਾ 40,000 ਕਰੋੜ ਰੁਪਈਆ ਹੋ ਗਿਆ। ਤੇ ਇਹਨਾਂ ਕੋਲ ਪੈਸਾ ਆਇਆ ਕਿੰਨਾ? ਇਹਨਾਂ ਕੋਲ ਸਿਰਫ 300 ਕਰੋੜ ਰੁਪਈਆ ਹੈ। ਜਿਹੜੇ 40,000 ਕਰੋੜ ਦਾ ਦਾਅਵਾ ਕਰਨ ਵਾਲੇ ਕੋਲ ਸਿਰਫ 100 ਕਰੋੜ ਰੁਪਈਆ ਆਇਆ ਹੈ। ਤੇ ਇਹ ਸਰਕਾਰ ਨੂੰ ਜੁਰਮਾਨਾ ਵੀ ਕੀਤਾ ਟ੍ਰਿਬਿਊਨਲ ਨੇ, 700 ਕਰੋੜ ਦਾ ਇਹਨਾਂ ਨੂੰ ਜੁਰਮਾਨਾ ਕੀਤਾ, ਉਹ ਜੁਰਮਾਨਾ ਵੀ ਨਹੀਂ ਭਰਿਆ ਗਿਆ। ਇਹ ਕਹਿੰਦੇ ਸਾਡੀ ਤਾਂ ਮਾਈਨਿੰਗ ਹੋ ਹੀ ਨਹੀਂ ਰਹੀ। ਇਹ ਮਾਈਨਿੰਗ ਕੋਈ ਮਾਈਨਿੰਗ ਉਹ ਤਾਂ ਚੀਜ਼ ਹੈ ਨਹੀਂ ਕਿ ਪੈਨ ਹੈ ਸਾਡੀ ਜੇਬ 'ਚ ਪਾਇਆ, ਪਤਾ ਨਹੀਂ ਪਤਾ। ਮਾਈਨਿੰਗ ਸਰੇਆਮ ਹੋ ਰਹੀ ਹੈ, ਹਰ ਹਲਕੇ 'ਚ ਹੋ ਰਹੀ ਹੈ। ਜਿਹੜਾ ਕੰਮ ਪਹਿਲਾਂ ਕਾਂਗਰਸ ਵਾਲੇ ਕਰਦੇ ਸੀ, ਉਹਨਾਂ ਦੇ ਟਿੱਪਰ ਸੀ, ਉਹਨਾਂ ਦੀ ਪੋਕਲੈਨਾਂ ਸੀ, ਉਹਨਾਂ ਦੀ ਜੇਸੀਬੀਆਂ ਸੀ, ਉਹੀ ਜੇਸੀਬੀਆਂ ਨਵੇਂ ਸਰਕਾਰਾਂ ਦੇ ਐਮਐਲਏ ਨੇ ਉਹੀ ਲੈ ਲੀਆਂ। ਉਹਨਾਂ ਨਾਲ ਸੰਧੀ ਹੋ ਗਈ, ਤੂੰ ਮੇਰੇ ਨਾਲ ਨਾ ਕੋਈ ਸ਼ਰੀਕੀ ਕਰ, ਮੇਰੀ ਇਨਕੁਆਰੀ ਨਾ ਕਰਾ, ਆ ਚੱਕ ਸਮਾਨ ਸਾਰਾ, ਤੂੰ ਵੀ ਲੁੱਟਾਂ ਲੁੱਟ। ਇਸ ਲਈ ਜਦ ਤੱਕ ਕੋਈ ਸਖਤ ਨੋਟਿਸ, ਉਹ ਪੋਕਲੈਨ ਮਸ਼ੀਨਾਂ, ਉਹ ਜੇਸੀਬੀਆਂ, ਉਹ ਟਿੱਪਰ ਜਦ ਤੱਕ ਉਹ ਕੁਰਕ ਨਹੀਂ ਕੀਤੇ ਜਾਂਦੇ, ਉਹਨਾਂ ਦੇ ਉੱਤੇ ਪੂਰੇ ਜਦ ਤੱਕ ਨਹੀਂ ਹੋਣ ਲੱਗਿਆ। ਇਹ ਇੱਕ ਡਰਾਮਾ ਜਿਹਾ ਕਰਦੇ ਆ, ਇੱਕ ਵਾਰ ਫੜ ਲਿਆ ਕੋਈ, ਉਹਦੀ ਮੁੜ ਮੁੜ ਕੇ ਫੋਟੋਆਂ ਦਿਖਾਈ ਜਾਣਗੇ ਫਲਾਣੀ ਥਾਂ ਤੋਂ। ਮਾਈਨਿੰਗ ਅੱਜ ਵੀ ਪੂਰੀ ਧੜੱਲੇ ਦੇ ਉੱਤੇ ਹੋ ਰਹੀ ਹੈ। ਮੇਰਾ ਹਲਕਾ ਘਨੌਰ ਹੈ, ਘਨੌਰ ਦੇ ਵਿੱਚ ਵੀ ਅੱਜ ਮਾਈਨਿੰਗ ਉਸੇ ਤਰ੍ਹਾਂ ਚੱਲ ਰਹੀ ਹੈ ਜਿਹੜੀ ਪਿਛਲੀ ਸਰਕਾਰ ਦੇ ਟਾਈਮ ਚੱਲਦੀ ਸੀ। ਲੇਕਿਨ ਸਰਕਾਰ ਪੈਸਾ ਵਸੂਲ ਕਰਕੇ ਆਪਣੀਆਂ ਇਲੈਕਸ਼ਨਾਂ ਵਾਸਤੇ ਤਿਆਰੀ ਕਰ ਰਹੀ ਹੈ। ਜਿੱਦਾਂ ਕਿ ਐਕਸਾਈਜ਼ ਡਿਊਟੀ ਦੇ ਐਕਸਾਈਜ਼ ਮਹਿਕਮੇ ਦੇ ਵਿੱਚ ਦਿੱਲੀ ਦੀ ਸਰਕਾਰ ਫਸੀ ਹੋਈ ਹੈ, ਉਹੀ ਐਕਸਾਈਜ਼ ਡਿਊਟੀ ਪੰਜਾਬ ਦੇ ਵਿੱਚ ਹੈ, ਉਹਦਾ ਵੀ ਸ਼ਿਕੰਜਾ ਕੱਸਣ ਵਾਲਾ ਹੈ। ਇਹ ਕਹਿੰਦੇ ਲੋਕਾਂ ਦਾ ਕੁਝ ਬਣੇ ਨਾ ਬਣੋ, ਇੱਕ ਵਾਰ ਪੈਸਾ ਇਕੱਠਾ ਕਰਕੇ ਲੋਕਾਂ 'ਚ ਆਪਣੀ ਸਰਕਾਰ ਬਣਾਓ, ਆਪਣਾ ਕਰੋ ਉਸ ਨੇ। ਇਸ ਲਈ ਸਭ ਕੁਝ ਅੱਛਾ ਨਹੀਂ, ਬੋਤਲ ਉਹੀ ਹੈ, ਸ਼ਰਾਬ ਉਹੀ ਹੈ, ਸਿਰਫ ਇੱਕ ਬੋਤਲ ਦਾ ਲੈਵਲ ਬਦਲਿਆ ਵੀ ਇਹ ਲੇਬਲ ਮਾਰਕਾ ਹੋਰ ਹੋ ਗਿਆ। ਇਹ ਚਾਹੇ ਉਹ congress ਹੋਵੇ, ਚਾਹੇ ਆਮ ਹੋਵੇ, ਲੋਕ ਉਸੇ ਤਰ੍ਹਾਂ ਦੁਖੀ ਨੇ, ਉਸੇ ਤਰ੍ਹਾਂ ਸਿਲਸਿਲਾ ਚੱਲ ਰਿਹਾ।
ਬਿਲਕੁਲ, ਤਾਂ ਬਹੁਤ ਬਹੁਤ ਧੰਨਵਾਦ ਖਾਨਪੁਰ ਸਾਹਿਬ, ਪ੍ਰੋਗਰਾਮ ਦੇ ਵਿੱਚ ਕੀਮਤੀ ਸਮਾਂ ਦੇ ਕੇ ਦਰਸ਼ਕਾਂ ਦੇ ਰੂਬਰੂ ਹੋਣ ਲਈ।
ਚੱਠਾ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ। ਮੈਨੂੰ ਦਰਸ਼ਕਾਂ ਦੇ ਬਹੁਤ ਫੋਨ ਆਉਂਦੇ ਨੇ, ਕਹਿੰਦੇ ਕੀ ਗੱਲ ਅੱਜ ਕੱਲ੍ਹ ਤੁਸੀਂ ਪ੍ਰੋਗਰਾਮ ਤੇ ਨਹੀਂ ਆ ਰਹੇ? ਮੈਂ ਕਿਹਾ ਵੀ ਠੰਡ ਬਹੁਤ ਜ਼ਿਆਦਾ ਸੀ, ਇਸ ਕਰਕੇ ਕੁਛ ਗਲਾ ਗੁਲਾ ਖਰਾਬ ਹੋਣ ਕਰਕੇ ਇਹ ਪ੍ਰੋਗਰਾਮ ਦੇ ਮੈਂ ਆਪਣੇ ਸਰੋਤਿਆਂ ਤੋਂ, ਆਪਣੇ ਦਰਸ਼ਕਾਂ ਤੋਂ ਵੀ ਖਿਮਾ ਚਾਹੁੰਦਾ ਕਿ ਅਸੀਂ ਰੈਗੂਲਰ ਆਪ ਦੀ ਸੇਵਾ, ਆਪ ਦੇ ਦਰਸ਼ਕਾਂ ਹਾਜ਼ਰ ਹੁੰਦਾ ਰਹਾਂਗੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਹਨਾਂ ਤਮਾਮ ਖਬਰਾਂ ਦੇ ਉੱਤੇ ਕੀਮਤੀ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਕਰਦੇ ਦਰਸ਼ਕ ਇਸੇ ਤਰੀਕੇ ਨਾਲ ਪ੍ਰੋਗਰਾਮ ਨੂੰ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।